ਬਾਰ-ਬਾਰ ਇਹ ਚੀਜ਼ ਲਗਾਤਾਰ ਹੋ ਰਹੀ ਹੈ ਤੇ ਇਹ ਚੀਜ਼ ਜਿਹੜੀ ਕੰਗਨਾ ਰਣੌਤ ਹੀ ਕਿਉਂ ਕਰ ਰਹੀ ਹੈ? ਕੰਗਨਾ ਰਣੌਤ ਕੋ ਕੀ ਕੋਈ ਹੋਰ ਪਾਲਿਸੀ ਪ੍ਰੋਗਰਾਮ ਨਹੀਂ ਹੈ, ਜਾਂ ਸਟੇਟ ਨੇ ਇਹ ਚੀਜ਼ ਡਿਸਾਈਡ ਕਰ ਲਈ ਹੋਈ ਹੈ ਕਿ ਸਾਨੂੰ ਇੱਦਾਂ ਦੇ ਜਿਹੜੇ ਬੰਦੇ ਆ, ਜਿਹੜੇ ਗਿਣੇ ਚੁਣੇ, ਜਿਹੜੇ ਇਸ ਚੀਜ਼ ਲਈ ਚਾਹੇ ਬਦਨਾਮ ਵੀ ਰਹਿਣ, ਉਹੀ ਇਹ ਕੰਮ 'ਚ ਲੱਗੇ, ਉਹਨਾਂ ਨੂੰ ਲੱਗੇ ਰਹਿਣ ਦੇਈਏ? ਕੰਗਨਾ ਰਣੌਤ ਨੂੰ ਕਿਉਂ ਬਾਰ-ਬਾਰ ਉਹਨਾਂ ਦੀ ਤਸਵੀਰ ਨੂੰ ਦੇਖ ਕੇ ਮੌਤ ਆਉਂਦੀ ਹੈ? ਕਿਉਂ ਇੰਨਾ ਡਰਦੀ ਹੈ, ਜਾਂ ਇਹਨਾਂ ਦੇ ਜਿਹੜੇ ਲੋਕ ਨੇ ਉਹ ਕਿਉਂ ਸੰਤ ਜੀ ਨੂੰ ਇੰਨਾ ਨਹੀਂ ਪਸੰਦ ਕਰਦੇ? ਮੈਨੂੰ ਇੱਦਾਂ ਵੀ ਲੱਗਦਾ ਕਿ ਦੇਖੋ, ਹੈਗੀ ਤਾਂ ਉਹਨੂੰ ਦਿਮਾਗੀ ਤੌਰ 'ਤੇ ਕੋਈ ਨਾ ਕੋਈ ਕਸਰ ਵੀ ਹੈ ਨਾ, ਮਗਰ ਗੱਲ ਕੀ ਹੁੰਦੀ ਹੈ, ਜਦੋਂ ਤੁਸੀਂ ਕੋਈ ਝੂਠੇ ਐਲੀਗੇਸ਼ਨ ਲਾਉਂਦੇ, ਫਿਰ ਸਾਡਾ ਫਰਜ਼ ਬਣ ਜਾਂਦਾ ਕਿ ਉਹਦੇ ਬਾਰੇ ਅਸੀਂ ਆਪਣੀ ਰਾਏ ਰੱਖੀਏ, ਜਿਹੜੀ ਸੱਚਾਈ ਉਹ ਸਾਹਮਣੇ ਆਵੇ ਸੰਗਤ ਦੇ। ਇੱਕ ਹੱਥ ਵਿੱਚ ਏ ਕੇ ਸੰਤਾਲੀ ਰੱਖਣ ਵਾਲਾ ਬੰਦਾ ਸੰਤ ਨਹੀਂ ਹੋ ਸਕਦਾ। ਕੰਗਨਾ ਰਣੌਤ ਨੂੰ ਕੀ ਅਧਿਕਾਰ ਹੈ ਕਿ ਉਹ ਇਹ ਡਿਸਾਈਡ ਕਰੇ ਕਿ ਹਥਿਆਰ ਜਿਹੜੇ ਨੇ ਉਹਨਾਂ ਨੂੰ ਹੱਥ 'ਚ ਰੱਖਣ ਵਾਲਾ ਜਿਹੜਾ ਬੰਦਾ ਹੈ ਉਹ ਕੀ ਹੈ? ਜਦੋਂ ਜਾਂਦੇ ਨੇ ਮੰਦਿਰਾਂ ਦੇ ਵਿੱਚ ਜਾਂ ਉਹ ਆਪਣੇ ਜਿਸ ਤਰੀਕੇ ਨਾਲ ਦੇਵੀ ਦੇਵਤਿਆਂ ਨੂੰ ਪੂਜਦੇ ਨੇ, ਕੋਈ ਦੁਨੀਆ 'ਚ ਇੱਕ ਵੀ ਇੱਦਾਂ ਦਾ ਉਹਨਾਂ ਦਾ ਦੇਵੀ ਦੇਵਤਾ ਦੱਸੋ ਜਿਹਦੇ ਕੋਲ ਸ਼ਸਤਰ ਨਹੀਂ ਹੈਗਾ। ਜਿੰਨੇ ਦੇਵੀ ਦੇਵਤਿਆਂ ਨੂੰ ਮੰਨਦੇ ਆ, ਸਭ ਦੇ ਹੱਥ 'ਚ ਤਲਵਾਰ, ਚੱਕਰ, ਤ੍ਰਿਸ਼ੂਲ, ਗਦਾ ਸਭ ਕੁਝ ਹੈ। ਹੁਣ ਜਦੋਂ ਉਹਨਾਂ ਨੇ ਸੰਤ ਜੀ ਦੇ ਹੱਥ ਵਿੱਚ ਤੀਰ ਦੇਖਿਆ ਤੇ ਤੀਰ ਤੋਂ ਵੀ ਉਹਨਾਂ ਨੂੰ ਡਰ ਲੱਗਦਾ। ਅੱਛਾ, ਜਿੱਦਾਂ ਨਾ ਹਰਮੀਤ ਸਿੰਘ ਕਾਲਕਾ ਦੀ ਤੇ ਡਿਊਟੀ ਲੱਗੀ ਹੋਈ ਹੈ ਕਿ ਕਿਤੇ ਨਾ ਕਿਤੇ ਨਾ ਇਹ ਗੱਲ ਹਰ ਜਗ੍ਹਾ ਕਰਨੀ ਕਰਨੀ ਹੈ ਕਿ ਖਾਲਿਸਤਾਨ ਤੇ ਸਿੱਖ ਨਹੀਂ ਮੰਗਦੇ। ਦੇਖੋ, ਹਰਮੀਤ ਸਿੰਘ ਕਾਲਕਾ ਹੋਣਾਂ ਨੂੰ ਨਾ ਪਹਿਲੇ ਤਾਂ ਇਸ ਚੀਜ਼ ਦੇ ਉੱਤੇ ਨਾ ਗਿਆਨ ਹੋਣਾ ਚਾਹੀਦਾ ਹੈ ਕਿ ਸਿੱਖਾਂ ਦੀ ਜਿਹੜੀ ਕੌਮੀ ਮੰਗ ਇਹ ਹੈਗੀ ਹੈ ਕਿ ਨਹੀਂ ਹੈਗੀ। ਜੇ ਉਹਨੂੰ ਇਸ ਚੀਜ਼ ਦਾ ਵਹਿਮ ਹੈਗਾ, ਫਿਰ ਉਹ ਆ ਕੇ ਪੰਜਾਬ 'ਚ ਆ ਕੇ ਸਿੱਖਾਂ ਨਾਲ ਇਸ ਬਾਰੇ ਗੱਲ ਕਰ ਲੇ। ਹਰਮੀਤ ਸਿੰਘ ਕਾਲਕਾ ਹੋਣਾਂ ਨੇ ਬੀਜੇਪੀ ਦੇ ਗਲੇ 'ਚ ਪੱਟੇ ਪਾਏ ਹੋਣ ਕਰਕੇ ਇਦਾਂ ਦੀ ਉਹਨਾਂ ਦੀ ਹਰ ਜਗ੍ਹਾ ਬਣ ਜਾਂਦੀ ਮਜਬੂਰੀ ਕਿ ਉਹਨਾਂ ਨੂੰ ਕਹਿਣਾ ਪੈਂਦਾ। ਉਹਨਾਂ ਨੂੰ ਹਿਸਟਰੀ ਦੇ ਬਾਰੇ ਤਾਂ ਸਮਝ ਨਹੀਂ ਹੈਗੀ ਕਿਉਂਕਿ ਇੰਨੇ ਪੜ੍ਹੇ ਲਿਖੇ ਮੈਨੂੰ ਲੱਗਦੇ ਨਹੀਂ ਹੈਗੇ। ਉਹ ਉਹਨਾਂ ਦੇ ਕੋਈ ਸਟੈਂਡ ਨਹੀਂ ਹੈਗਾ। ਜੇ ਉਹਨਾਂ ਦਾ ਸਟੈਂਡ ਹੋਵੇ ਨਾ, ਤਾਂ ਸਭ ਤੋਂ ਪਹਿਲੇ ਉਹ ਕਹਿਣ ਕਿ ਤੁਹਾਡੀ ਬੀਜੇਪੀ ਦੀ ਲੀਡਰ ਸਾਡੇ ਸੰਤਾਂ ਦੇ ਬਾਰੇ, ਸਾਡੀ ਕੌਮ ਦੇ ਬਾਰੇ ਇੰਨੀ ਗਲਤ ਰਾਏ ਰੱਖਦੀ ਹੈ, ਤੇ ਜੇ ਪਾਰਟੀ ਦਾ ਇਦਾਂ ਦਾ ਕੋਈ ਏਜੰਡਾ ਹੈਗਾ ਤੇ ਅਸੀਂ ਇਸ ਪਾਰਟੀ ਤੋਂ ਅਸਤੀਫਾ ਦਿੰਦੇ ਹਾਂ ਜਾਂ ਅਸੀਂ ਇਸ ਪਾਰਟੀ ਦੇ ਨਾਲ ਨਹੀਂ ਤੁਰਨਾ। ਉਹ ਝੋਲੀ ਚੁੱਕ ਉਹਨਾਂ ਦੇ ਵਿੱਚ ਜਾ ਕੇ ਬੈਠੇ ਆ, ਉਹਨਾਂ ਦਾ ਤਾਂ ਦਾਣਾ ਪਾਣੀ ਦਾਲਾ ਫੁਲਕਾ ਚੱਲਦਾ ਹੀ ਉੱਥੋਂ ਆ। ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ ਇਹਨਾਂ ਬੰਦਿਆਂ ਨੇ, ਇਹਨਾਂ ਦਾ ਕੋਈ ਜ਼ਮੀਰ ਥੋੜ੍ਹੀ ਹੁੰਦੀ ਹੈ। ਨਾ ਧਾਰਮਿਕ ਰਿਸਪੌਂਸਿਬਿਲਟੀਆਂ ਪੂਰੀਆਂ ਕੀਤੀਆਂ, ਨਾ ਹੀ ਇਹ ਜਾਇਜ਼ ਤੌਰ ਤੇ ਸਾਨੂੰ ਧਾਰਮਿਕ ਲੱਗਦੇ। ਦਾੜੀਆਂ ਇਹਨਾਂ ਨੇ ਬੰਨੀਆਂ ਹੁੰਦੀਆਂ, ਇਹਨਾਂ ਨੂੰ ਸਮਝ ਹੈ ਨਹੀਂ ਕਿ ਇਹ ਕਿਹੜੀ ਕੌਮ ਤੋਂ ਵਾਸਤਾ ਰੱਖਦੇ ਆ, ਕੀ ਇਹ ਲੋਕ ਨੇ, ਕੀ ਨਹੀਂ ਹੈਗੇ ਆ, ਤੇ ਬੈਠੇ ਵੀ ਪ੍ਰਧਾਨ ਦੀ ਕੁਰਸੀ ਤੇ ਆ। ਘੱਟੋ ਘੱਟ ਤੁਸੀਂ ਦੇਖੋ ਰਸੀ, ਤੁਹਾਨੂੰ ਮਹਾਰਾਜ ਨੇ ਜੇ ਕੋਈ ਏਡਾ ਵੱਡਾ ਅਹੁਦਾ ਦੇ ਹੀ ਦਿੱਤਾ ਤੇ ਹੁਣੀ ਤੁਸੀਂ ਦਾੜੀਆਂ ਖੋਲੋ ਆਪਣੀਆਂ। ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਕੰਗਨਾ ਰਣੌਤ ਕੀ ਕਰਦੀ ਕੀ ਨਹੀਂ ਕਰਦੀ। ਇਹਨਾਂ ਨੂੰ ਉੱਤੋਂ ਦਬਕਾ ਪਿਆ, ਇਹਨਾਂ ਨੇ ਕੰਗਨਾ ਰਣੌਤ ਦੇ ਹੱਕ 'ਚ ਬਿਆਨ ਦੇ ਦੇਣਾ। ਜੇ ਕੰਗਨਾ ਰਣੌਤ ਨੂੰ ਉਹ ਨਹੀਂ ਰੋਕਦੇ, ਫਿਰ ਇਹ ਸਿੱਟੇ ਇਹਦੇ ਗਲਤ ਨਿਕਲਣਗੇ।
ਹਾਲ ਹੀ ਦੇ ਵਿੱਚ ਕੰਗਨਾ ਰਣੌਤ ਨੂੰ ਲੈ ਕੇ ਦੁਬਾਰਾ ਵਿਵਾਦ ਖੜਾ ਹੋ ਗਿਆ ਹੈ। ਉਸ ਵੇਲੇ ਜਦੋਂ ਕੰਗਨਾ ਰਣੌਤ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਸ਼ਰੇਆਮ ਕਹਿ ਦਿੱਤਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਕੁਝ ਇਹੋ ਜਿਹੀਆਂ ਗੱਲਾਂ, ਜਿਨ੍ਹਾਂ ਗੱਲਾਂ ਤੋਂ ਬਾਅਦ ਸਿੱਖ ਪੰਥ ਦੇ ਵਿੱਚ, ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹਮਾਇਤੀਆਂ ਦੇ ਵਿੱਚ ਖਾਸਾ ਵਿਰੋਧ ਹੈ, ਰੋਸ ਹੈ। ਔਰ ਉਹਨਾਂ ਨੇ ਗੱਲਾਂ ਵੀ ਕੁਝ ਇਹੋ ਜਿਹੀਆਂ ਹੀ ਕਹੀਆਂ ਸੀ। ਜੇ ਗੱਲ ਕਰੀਏ ਕੰਗਨਾ ਰਣੌਤ ਦੀ, ਤਾਂ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹ ਟਿੱਪਣੀ ਕੀਤੀ ਕਿ ਹੱਥ ਦੇ ਵਿੱਚ ਏ ਕੇ ਸੰਤਾਲੀ ਫੜ ਕੇ ਕੋਈ ਸੰਤ ਨਹੀਂ ਬਣਦਾ, ਔਰ ਨਾਲ ਦੀ ਨਾਲ ਇੰਨੀ ਗੱਲ ਵੀ ਕਹਿ ਦਿੱਤੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ, ਹਾਲਾਂਕਿ ਗੁਰਦੁਆਰਾ ਸਾਹਿਬ ਵੀ ਨਹੀਂ ਕਿਹਾ, ਕਿਹਾ ਕਿ ਮੰਦਿਰ ਦੇ ਵਿੱਚ ਜਾ ਕੇ ਤੇ ਏ ਕੇ ਸੰਤਾਲੀ ਫੜ ਕੇ ਲੁਕੇ ਹੋਏ ਸੀ। ਇੱਦਾਂ ਦੀਆਂ ਗੱਲਾਂ ਕੰਗਨਾ ਰਣੌਤ ਦੇ ਵੱਲੋਂ ਕੀਤੀਆਂ ਗਈਆਂ, ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ। ਐਮਰਜੈਂਸੀ ਫਿਲਮ ਦੀ ਗੱਲ ਉਸ ਵੇਲੇ ਚੱਲ ਰਹੀ ਹੁੰਦੀ ਹੈ, ਔਰ ਨਾਲੋਂ ਨਾਲ ਇਹ ਗੱਲਾਂ ਕਿ ਖਾਲਿਸਤਾਨ ਦਾ ਪੱਖ ਪੂਰਨ ਵਾਲਿਆਂ ਨੂੰ ਤਾਂ ਬੜੀ ਚਿਰ ਪਹਿਲਾਂ ਤੋਂ ਹੀ ਅੱਤਵਾਦੀ ਕਰਾਰ ਦੇ ਦਿੱਤਾ ਗਿਆ। ਬਹੁਤ ਸਾਰੀਆਂ ਗੱਲਾਂ ਹੋਈਆਂ, ਉਹਨਾਂ ਗੱਲਾਂ ਦੇ ਉੱਤੇ ਚਰਚਾ ਕਰਨ ਅੱਜ ਅਸੀਂ ਪਹੁੰਚੇ ਹਾਂ ਸਰਦਾਰ ਹਰਜਿੰਦਰ ਸਿੰਘ ਜਿੰਦਾ ਹੋਣਾ ਦੇ ਕੋਲ। ਭਾਈ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ, ਸੋਚਦੇ ਹਾਂ, ਵਿਚਾਰਦੇ ਹਾਂ ਕਿ ਉਹ ਕੀ ਇਹਨਾਂ ਚੀਜ਼ਾਂ ਬਾਰੇ ਸੋਚਦੇ ਨੇ, ਖਾਸ ਕਰਕੇ ਵਿਰੋਧ ਜਿਹੜਾ ਕੰਗਨਾ ਰਣੌਤ ਦਾ ਹੋਇਆ ਇਸ ਤੋਂ ਬਾਅਦ, ਉਹ ਵੀ ਜ਼ਰੂਰੀ ਹੈ ਵਿਚਾਰਨਾ। ਭਾਈ ਸਾਹਿਬ, ਸਮਾਂ ਦਿੱਤਾ ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਜਿਹੜੀ ਸਿੱਖਾਂ ਦੀ ਆਵਾਜ਼ ਹੈ ਉਹਨੂੰ ਘਰ ਘਰ ਪਹੁੰਚਾ ਰਹੇ ਹੋ, ਉਹਦੇ ਲਈ ਤੁਹਾਡਾ ਧੰਨਵਾਦ।
ਅੱਛਾ ਭਾਈ ਸਾਹਿਬ, ਕੰਗਨਾ ਰਣੌਤ ਨੇ ਜਿਹੜੇ ਬਿਆਨ ਦਿੱਤੇ ਆ ਉਹ ਸ਼ਾਇਦ ਅੱਜ ਜਾਂ ਹੁਣ ਦੇ ਸਮੇਂ ਦੇ ਵਿੱਚ ਸਾਰਿਆਂ ਨੇ ਸੁਣ ਲਿਆ ਆ, ਜੋ ਨਿੱਜੀ ਚੈਨਲ ਦੇ ਉੱਤੇ ਬੋਲਿਆ, ਤੁਸੀਂ ਵੀ ਜ਼ਰੂਰ ਸੁਣਿਆ, ਆਪਾਂ ਜ਼ਿਕਰ ਵੀ ਹੁਣੀ ਕਰਕੇ ਹਟੇ ਹਾਂ। ਸਭ ਤੋਂ ਪਹਿਲਾਂ ਤਾਂ ਪਹਿਲਾ ਹੀ ਰਿਐਕਸ਼ਨ ਜਿਹੜਾ ਤੁਹਾਡਾ ਕੀ ਹੈ ਇਸ ਇਹੋ ਜਿਹੀ ਸਿਚੁਏਸ਼ਨ ਦੇ ਵਾਸਤੇ ਔਰ ਇਹੋ ਇਹਨਾਂ ਇਹੋ ਜਿਹੇ ਬਿਆਨਾਂ ਦੇ ਵਾਸਤੇ?
ਮੈਂ ਸਾਰੀ ਚੀਜ਼ ਨਾ, ਕਿਉਂਕਿ ਇਹ ਲਗਾਤਾਰਤਾ 'ਚ ਹੋ ਰਹੀ ਹੈ, ਬਾਰ-ਬਾਰ ਇਹ ਚੀਜ਼ ਲਗਾਤਾਰ ਹੋ ਰਹੀ ਹੈ, ਅਤੇ ਇਹ ਚੀਜ਼ ਜਿਹੜੀ ਕੰਗਨਾ ਰਣੌਤ ਹੀ ਕਿਉਂ ਕਰ ਰਹੀ ਹੈ? ਕੰਗਨਾ ਰਣੌਤ ਕੋ ਕੀ ਕੋਈ ਹੋਰ ਪਾਲਿਸੀ ਪ੍ਰੋਗਰਾਮ ਨਹੀਂ ਹੈ, ਜਾਂ ਸਟੇਟ ਨੇ ਇਹ ਚੀਜ਼ ਡਿਸਾਈਡ ਕਰ ਲਈ ਹੋਈ ਹੈ ਕਿ ਸਾਨੂੰ ਇੱਦਾਂ ਦੇ ਜਿਹੜੇ ਬੰਦੇ ਹੈ, ਜਿਹੜੇ ਗਿਣੇ ਚੁਣੇ, ਜਿਹੜੇ ਇਸ ਚੀਜ਼ ਲਈ ਚਾਹੇ ਬਦਨਾਮ ਵੀ ਰਹਿਣ, ਉਹੀ ਇਹ ਕੰਮ 'ਚ ਲੱਗੇ, ਉਹਨਾਂ ਨੂੰ ਲੱਗੇ ਰਹਿਣ ਦੇਈਏ। ਅਤੇ ਕੰਗਨਾ ਰਣੌਤ ਜਿਹੜੀ ਹੈ ਨਾ, ਹੁਣ ਉੱਤੇ ਆਪਾਂ ਪਹਿਲੇ ਬਹੁਤ ਇੰਟਰਵਿਊ ਕਰ ਲਈ ਹੋਈਆਂ, ਹੁਣ ਉਹਦੀ ਪਰਸਨੈਲਿਟੀ ਬਾਰੇ ਜਾਂ ਉਹਦੀਆਂ ਜੋ ਹਰਕਤਾਂ ਬਾਰੇ ਅਸੀਂ ਬਹੁਤਾ ਲੋਕਾਂ ਪਬਲਿਕ ਨੂੰ ਦੱਸ ਚੁੱਕੇ ਹਾਂ। ਮੇਨ ਤਾਂ ਹੈਗੀ ਹੈ ਕਿ ਜਿਹੜੀ ਉਹ ਸਾਡੇ 'ਤੇ ਐਲੀਗੇਸ਼ਨ ਲਾਉਂਦੀ ਹੈ, ਅਸੀਂ ਉਹਦੇ ਪ੍ਰਤੀ ਕਿਸ ਤਰੀਕੇ ਨਾਲ ਸਾਰੀ ਗੱਲਬਾਤ ਨੂੰ ਦੇਖਦੇ ਹਾਂ। ਦੇਖੋ, ਜਿਹੜੀ ਤਾਂ ਸੰਤ ਸੰਤ ਜੀ ਦੀ ਆਇਡੈਂਟੀਟੀ ਨੂੰ ਲੈ ਕੇ ਕੋਈ ਵੀ ਅਸੈਸੀਨੇਸ਼ਨ ਹੁੰਦੀ ਹੈ, ਜਾਂ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ 'ਤੇ ਦੱਸਦਾ ਕਿ ਪੰਜਾਬ ਦੇ ਵਿੱਚ ਜਿੱਥੇ ਉਹ ਕਹਿੰਦੇ ਆ ਕਿ ਨੜਿਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਕੰਗਨਾ ਰਣੌਤ ਨੂੰ ਚਾਹੁੰਦੇ ਨੇ ਕਿ ਉਹ ਜੋ ਕਹਿ ਰਹੀ ਹੈ ਉਹ ਜਾਇਜ਼ ਗੱਲ ਹੈਗੀ ਹੈ, ਤੇ ਜੇ ਪੰਜਾਬ ਦੀ ਧਰਤੀ ਤੇ ਤੁਸੀਂ ਕਿਸੇ ਵੀ ਬੱਚੇ ਨੂੰ ਵੀ, ਬੁੱਢੇ ਨੂੰ ਵੀ, ਕਿਸੇ ਨੂੰ ਵੀ ਜੇ ਸਿਰਫ ਇੰਨਾ ਸ਼ਬਦ ਕਹਿ ਦਿਓ ਕਿ ਸੰਤ ਜੀ ਦੇ ਬਾਰੇ ਗੱਲ ਹੋ ਰਹੀ ਹੈ, ਤੇ ਉਹ ਇਹ ਨਹੀਂ ਪੁੱਛੇਗਾ ਕਿ ਸੰਤ ਜੀ ਦਾ ਮਤਲਬ ਕੌਣ, ਕਿਹੜੇ ਸੰਤ ਜੀ। ਅਗਰ ਸਿਰਫ ਸੰਤ ਜੀ ਦੇ ਸ਼ਬਦ ਦੀ ਡੈਫੀਨੇਸ਼ਨ ਕਰਨੀ ਹੋਏ ਨਾ, ਤਾਂ ਸਭ ਦੇ ਮਨ 'ਚ, ਜ਼ਿਹਨ 'ਚ ਇੱਕੋ ਹੀ ਤਸਵੀਰ ਜਿਹੜੀ ਉੱਕਰਦੀ ਹੈ, ਉਹ ਹੈਗੀ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਕਿਉਂਕਿ ਉਹ ਪੂਰਨ ਸੰਤ ਸੀਗੇ। ਨਾ ਸਿਰਫ ਉਹ ਸੰਤ, ਉਹ ਇੱਕ ਸਾਡੇ ਕੌਮੀ ਆਗੂ, ਸਾਡੀ ਕੌਮ ਦੇ ਇੱਕ ਸਿਪਾਹੀ ਵੀ, ਜਿਨ੍ਹਾਂ ਨੇ ਕੌਮ ਦੀ ਲੜਾਈ ਜਿਹੜੀ ਬਾਖੂਬੀ ਲੜੀ। ਪੰਜਾਬ ਦੇ ਨੜਿਨਵੇਂ ਪਰਸੈਂਟ ਛੱਡੋ, ਮੈਂ ਕਹਿੰਦਾ ਉਹ ਪੂਰੇ ਭਾਰਤ ਵਿੱਚ ਵੀ ਜੇ ਇਸ ਚੀਜ਼ ਦੀ ਰਾਏ ਲੈਣੀ ਸ਼ੁਰੂ ਕਰਨ, ਰਾਏ ਸ਼ੁਮਾਰੀ ਵੀ ਕਰ ਲੈਣ ਨਾ, ਤੇ ਜਿਹੜੇ ਮਰਦ ਸੀਰਤ ਦੇ ਲੋਕ ਹੋਣਗੇ ਨਾ, ਜਿਹੜਾ ਵਾਕਈ ਬੰਦਾ ਹੋਊਗਾ, ਉਹਦੇ ਲਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਹੀਰੋ ਹੈ। ਸੋ ਇਹ ਚੀਜ਼ ਜਿਹੜੀ ਹੈ, ਕੰਗਨਾ ਰਣੌਤ ਨੂੰ ਕਿਉਂ ਬਾਰ-ਬਾਰ ਉਹਨਾਂ ਦੀ ਤਸਵੀਰ ਨੂੰ ਦੇਖ ਕੇ ਮੌਤ ਆਉਂਦੀ ਹੈ, ਕਿਉਂ ਇੰਨਾ ਡਰਦੀ ਹੈ, ਜਾਂ ਇਹਨਾਂ ਦੇ ਜਿਹੜੇ ਲੋਕ ਨੇ ਉਹ ਕਿਉਂ ਸੰਤ ਜੀ ਨੂੰ ਇੰਨਾ ਨਹੀਂ ਪਸੰਦ ਕਰਦੇ, ਉਹਦੇ ਪਿੱਛੇ ਕੁਝ ਕਾਰਨ ਜਿਹੜੇ ਨੇ ਉਹ ਇਹ ਨੇ, ਕਿਉਂਕਿ ਜਿਹੜਾ ਉੱਨੀ ਸੌ ਚੁਰਾਸੀ ਤੋਂ ਬਾਅਦ ਭਾਰਤ ਨੇ ਇੱਕ ਲਗਾਤਾਰ ਇੱਕ ਨੈਰੇਟਿਵ ਸੈੱਟ ਕੀਤਾ, ਜਿਸ ਨੈਰੇਟਿਵ ਦੇ ਵਿੱਚ ਉਹਨਾਂ ਨੇ ਸੰਤ ਜੀ ਨੂੰ ਇੱਕ ਵਿਲਨ ਦੇ ਤੌਰ ਤੇ ਪੇਸ਼ ਕੀਤਾ, ਜਿਹਦੇ 'ਚ ਹੁੰਦਾ ਕੀ ਰਹਿੰਦਾ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਚੀਜ਼ ਲਗਾਤਾਰ ਚੱਲਦੀ ਰਹੇ, ਉਹਦੇ 'ਚ ਫਿਰ ਉਹਨਾਂ ਦਾ ਪ੍ਰਭਾਵਿਤ ਹੋ ਕੇ ਉਹਨਾਂ ਚੀਜ਼ਾਂ ਬਾਰੇ ਸੋਚਣਾ ਜਾਂ ਉਹਨਾਂ ਦੇ ਬਾਰੇ ਇੱਕ ਰਾਏ ਬਣ ਜਾਣਾ ਉਹਨਾਂ ਦਾ ਲਾਜ਼ਮੀ ਹੋ ਜਾਂਦਾ। ਅਸੀਂ ਇਹਨਾਂ ਚੀਜ਼ਾਂ ਬਾਰੇ ਕਿਉਂਕਿ ਇਸ ਕਰਕੇ ਜ਼ਿਆਦਾ ਜਾਣਦੇ, ਸਾਡੇ ਧਰਮ ਨਾਲ ਜੁੜੀ ਗੱਲਬਾਤ ਹੈ, ਅਸੀਂ ਇਸ ਚੀਜ਼ ਦੇ ਪੀੜਤ ਹਾਂ। ਤੇ ਬਾਕੀ ਜੇ ਆਪਾਂ ਦੁਨੀਆ ਦੀ ਗੱਲ ਕਰੀਏ, ਕਿਉਂਕਿ ਜਿਹੜੇ ਸਿੱਖ ਨੇ ਉਹ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਪਹੁੰਚੇ ਹੋਏ ਨੇ, ਸਾਰੀ ਦੁਨੀਆ ਵਿੱਚ ਉਹਨਾਂ ਦਾ ਕਿਤੇ ਨਾ ਕਿਤੇ ਦਬਦਬਾ ਆ, ਜਿਹਦੇ ਵਿੱਚ ਜਿੱਥੇ ਵੀ ਬੰਦੇ ਸਿੱਖ ਪਹੁੰਚੇ ਨੇ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਣਾ ਰੀਅਲ ਹੀਰੋ ਮੰਨਿਆ। ਤੇ ਜਿਹੜੀ ਇੱਦਾਂ ਦੀ ਲੌਬੀ ਇੱਕ ਭਾਰਤ ਸਟੇਟ ਵੱਲੋਂ ਤਿਆਰ ਕੀਤੀ ਗਈ ਹੈ, ਇਹਨਾਂ ਨੂੰ ਵੀ ਜਦੋਂ ਦੁਨੀਆ ਵਿੱਚ ਜਾ ਕੇ ਇਹਨਾਂ ਚੀਜ਼ਾਂ ਦੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਜਾਂ ਕਹਿ ਲਓ ਇਹਨਾਂ ਨੂੰ ਫਿਰ ਸਾਡੇ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ, ਫਿਰ ਉਦੋਂ ਇਹ ਭੱਜਦੇ ਆ। ਹੁੰਦਾ ਕੀ ਹੈ, ਜਦੋਂ ਹੁਣ ਇਹ ਇੱਕ ਵੱਡੀ ਪੋਸਟ 'ਤੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ, ਕਿਉਂਕਿ ਭਾਰਤ ਮੀਡੀਆ ਨੂੰ ਸੂਟ ਕਰਦਾ ਕਿ ਕੋਈ ਨਾ ਕੋਈ ਇੱਦਾਂ ਦੀ ਚਰਚਾ ਲੱਗੀ ਰਵੇ, ਉਹਨਾਂ ਲਈ ਤਾਂ ਇੱਕ ਟੀ ਆਰ ਪੀ ਦਾ ਵਿਸ਼ਾ ਕਿ ਚਲੋ ਇੱਕ ਬਹੁਤ ਜ਼ਿਆਦਾ ਲੋਕਾਂ ਦਾ ਵਿਊ ਦੇਖਣ ਨੂੰ ਕਿਹੜੀ ਚੀਜ਼ ਲੋਕ ਚਾਹੁੰਦੇ ਆ ਜਿਹਦੇ 'ਤੇ ਡਿਸਕਸ਼ਨ ਹੋਵੇ, ਅਤੇ ਕਿਉਂਕਿ ਹਿਮਾਚਲ ਨੂੰ ਰੀਪ੍ਰਜੈਂਟ ਵੀ ਕਰਦੀ ਹੈ, ਅਤੇ ਇਹਨਾਂ ਨੂੰ ਸ਼ਾਇਦ ਇਹ ਗੱਲ ਸੂਟ ਕਰਦੀ ਹੈ, ਵਾਰ-ਵਾਰ ਇਹਨਾਂ ਚੀਜ਼ਾਂ ਦੇ ਉੱਤੇ ਚਰਚਾ ਕਰਦੇ ਆ, ਕਿਤੇ ਨਾ ਕਿਤੇ ਫਿਲਮ ਦੀ ਪ੍ਰਮੋਸ਼ਨ ਨੂੰ ਵੀ ਲੈ ਕੇ ਇਹ ਚੀਜ਼ ਚਾਹੁੰਦੀ ਹੈ ਕਿ ਕਿਤੇ ਨਾ ਕਿਤੇ ਇਹ ਗੱਲ ਜਿਹੜੀ ਹੈ ਪ੍ਰਮੋਸ਼ਨ ਵੀ ਹੋ ਜਾਵੇ, ਇਹਦੇ ਨਾਲ ਲੋਕੀ ਵੀ ਚਾਹਣ ਕਿ ਪਤਾ ਨਹੀਂ ਕੀ ਫਿਲਮ 'ਚ ਦਿੱਤਾ ਹੈ।
ਤੁਹਾਨੂੰ ਐਂ ਲੱਗਦਾ ਕਿ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਵਾਸਤੇ ਸੰਤਾਂ ਦਾ ਨਾਮ ਵਰਤਿਆ ਜਾ ਰਿਹਾ?
ਮੈਨੂੰ ਇੱਦਾਂ ਵੀ ਲੱਗਦਾ ਕਿ ਦੇਖੋ ਹੈਗੀ ਤਾਂ ਉਹਨੂੰ ਦਿਮਾਗੀ ਤੌਰ 'ਤੇ ਕੋਈ ਨਾ ਕੋਈ ਕਸਰ ਵੀ ਹੈ ਨਾ, ਹਾਂ, ਦੇਖੋ, ਉਹਦੀ ਫਿਲਮ ਦੇ ਨਾਲ ਪੂਰਤੀ ਹੁੰਦੀ ਹੈ ਚੀਜ਼ਾਂ ਨੂੰ ਲੈ ਕੇ, ਉਹਦਾ ਉੱਥੋਂ ਨੈਰੇਟਿਵ ਵੀ ਸੈੱਟ ਹੁੰਦਾ ਜਿਸ ਚੀਜ਼ ਨੂੰ ਲੈ ਕੇ ਉਹ ਜਾਣੀ ਜਾਂਦੀ ਹੈ। ਦੂਸਰੀ ਗੱਲ ਹੈਗੀ ਹੈ ਕਿ ਕਿਤੇ ਨਾ ਕਿਤੇ ਸਟੇਟ ਨੂੰ ਵੀ ਸੂਟ ਕਰਦਾ ਕਿ ਚਲੋ ਇਸ ਨੇ ਇਸ ਗੱਲਾਂ ਦੇ ਨਾਲ ਜਿਹੜਾ ਹੈਗਾ ਸਾਡਾ ਜਿਹੜਾ ਮਕਸਦ ਹੈਗਾ ਉਹਦੇ ਬਾਰੇ ਵੀ ਇਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਪ੍ਰਭਾਵਿਤ ਕਰ ਰਹੀ ਹੈ ਲੋਕਾਂ ਨੂੰ। ਮਗਰ ਗੱਲ ਕੀ ਹੁੰਦੀ ਹੈ, ਜਦੋਂ ਤੁਸੀਂ ਕੋਈ ਝੂਠੇ ਐਲੀਗੇਸ਼ਨ ਲਾਉਂਦੇ, ਫਿਰ ਸਾਡਾ ਫਰਜ਼ ਬਣ ਜਾਂਦਾ ਕਿ ਉਹਦੇ ਬਾਰੇ ਅਸੀਂ ਆਪਣੀ ਰਾਏ ਰੱਖੀਏ, ਜਿਹੜੀ ਸੱਚਾਈ ਉਹ ਸਾਹਮਣੇ ਆਵੇ ਸੰਗਤ ਦੇ। ਹੁਣ ਉਹਨੇ ਕਿਹਾ ਕਿ ਇੱਕ ਹੱਥ ਵਿੱਚ ਸੰਤਾਲੀ ਫੜਨ ਵਾਲਾ, ਇੱਕ ਸੰਤਾਲੀ ਰੱਖਣ ਵਾਲਾ ਬੰਦਾ ਸੰਤ ਨਹੀਂ ਹੋ ਸਕਦਾ। ਇਸ ਚੀਜ਼ ਦਾ ਕੰਗਨਾ ਰਣੌਤ ਨੂੰ ਕੀ ਅਧਿਕਾਰ ਹੈ ਕਿ ਉਹ ਇਹ ਡਿਸਾਈਡ ਕਰੇ ਕਿ ਹਥਿਆਰ ਜਿਹੜੇ ਨੇ ਉਹਨਾਂ ਨੂੰ ਹੱਥ 'ਚ ਰੱਖਣ ਵਾਲਾ ਜਿਹੜਾ ਬੰਦਾ ਹੈ ਉਹ ਕੀ ਹੈ? ਜਿੱਦਾਂ ਉਹਨਾਂ ਨੇ ਆਪਣੇ ਦੇਵੀ ਦੇਵਤਿਆਂ ਨੂੰ ਜਦੋਂ ਜਾਂਦੇ ਨੇ ਮੰਦਿਰਾਂ ਦੇ ਵਿੱਚ ਜਾਂ ਉਹ ਆਪਣੇ ਜਿਸ ਤਰੀਕੇ ਨਾਲ ਦੇਵੀ ਦੇਵਤਿਆਂ ਨੂੰ ਪੂਜਦੇ ਨੇ, ਕੋਈ ਦੁਨੀਆ 'ਚ ਇੱਕ ਵੀ ਇੱਦਾਂ ਦਾ ਉਹਨਾਂ ਦਾ ਦੇਵੀ ਦੇਵਤਾ ਦੱਸੋ ਜਿਹਦੇ ਕੋਲ ਸ਼ਸਤਰ ਨਹੀਂ ਹੈਗਾ। ਸ਼ਸਤਰਾਂ ਤੋਂ ਬਗੈਰ ਦੇਵੀ ਦੇਵਤਿਆਂ ਨੂੰ ਤਾਂ ਵਾਲਮੀਕ ਨੇ ਵੀ ਕਹਿਤਾ ਸੀਗਾ ਕਿ ਬਿਨਾਂ ਸ਼ਸਤਰਾਂ ਦੇ ਤੁਹਾਨੂੰ ਅਸੀਂ ਰਾਮਚੰਦਰ ਦੇ ਰੂਪ 'ਚ ਨਹੀਂ ਦੇਖਣਾ ਚਾਹੁੰਦੇ। ਰਾਮਚੰਦਰ ਜੀ ਨੂੰ ਜਦੋਂ ਵਾਲਮੀਕ ਨੇ ਦਰਸ਼ਨ ਦੇਣ ਲਈ ਕਿਹਾ ਤੇ ਉਹ ਬਿਨਾਂ ਸ਼ਸਤਰਾਂ ਜਦੋਂ ਪ੍ਰਗਟ ਹੋਏ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਧਨੁਸ਼ ਬਾਣ ਤੁਹਾਡੇ ਹੱਥ 'ਚ ਨਹੀਂ ਹੈਗਾ ਤੇ ਮੈਂ ਤੁਹਾਨੂੰ ਤਦ ਤੱਕ ਮੱਥਾ ਨਹੀਂ ਟੇਕ ਸਕਦਾ ਕਿਉਂਕਿ ਤੁਸੀਂ ਸੰਪੂਰਨ ਰੂਪ 'ਚ ਨਹੀਂ ਆਏ ਆ। ਸ਼ਿਵ ਦੇ ਹੱਥ 'ਚ ਵੀ ਤ੍ਰਿਸ਼ੂਲ ਹੈ, ਕ੍ਰਿਸ਼ਨ ਦੇ ਹੱਥ 'ਚ ਵੀ ਚੱਕਰ ਹੈ। ਜਿੰਨੇ ਦੇਵੀ ਦੇਵਤਿਆਂ ਨੂੰ ਮੰਨਦੇ ਆ ਸਭ ਦੇ ਹੱਥ 'ਚ ਤਲਵਾਰ, ਚੱਕਰ, ਤ੍ਰਿਸ਼ੂਲ, ਗਦਾ ਸਭ ਕੁਝ ਹੈ। ਹੁਣ ਜਦੋਂ ਉਹਨਾਂ ਨੇ ਸੰਤ ਜੀ ਦੇ ਹੱਥ ਵਿੱਚ ਤੀਰ ਦੇਖਿਆ ਤੇ ਤੀਰ ਤੋਂ ਵੀ ਉਹਨਾਂ ਨੂੰ ਡਰ ਲੱਗਦਾ। ਏ ਕੇ ਸੰਤਾਲੀ ਤਾਂ ਚਲੋ ਉਹਨਾਂ ਨੂੰ ਵੈਸੇ ਹੀ ਚੁੱਭਣੀ ਸੀ ਕਿਉਂਕਿ ਇੰਡੀਅਨ ਆਰਮੀ ਕੋਲ ਉਹ ਇੱਦਾਂ ਦਾ ਵੈਪਨ ਨਹੀਂ ਸੀਗਾ ਜਿਹੜਾ ਸਾਡੇ ਉਸ ਵੇਲੇ ਕੌਮੀ ਯੋਧਿਆਂ ਕੋਲ ਸੀਗਾ, ਤੇ ਇਸ ਇਸ ਚੀਜ਼ 'ਚ ਉਹਨਾਂ ਦੀ ਉਹ ਵਾਲੀ ਨਫ਼ਰਤ ਵੀ ਝਲਕਦੀ ਹੈ। ਮਗਰ ਜੇ ਇਸ ਤਰੀਕੇ ਨਾਲ ਡੈਫੀਨੇਸ਼ਨ ਵੀ ਕਰਦੇ ਆ ਕਿ ਜਿਹੜੇ ਹਥਿਆਰਾਂ ਨੂੰ ਰੱਖਦੇ ਨੇ ਉਹ ਸੰਤ ਨਹੀਂ ਹੁੰਦੇ, ਫਿਰ ਤਾਂ ਜਿਹੜੀ ਇਹਨਾਂ ਦੀ ਆਪਣੀ ਆਰ ਐਸ ਐਸ ਦੀ ਲੌਬੀ ਹੈ, ਜਦੋਂ ਉਹ ਹਥਿਆਰਾਂ ਦੀ ਪੂਜਾ ਕਰਦੀ ਹੈ ਉਦੋਂ ਉਹਨਾਂ ਦੀ ਹਥਿਆਰਾਂ ਦੀ ਪੂਜਾ ਦੀ ਤਸਵੀਰਾਂ ਆਉਂਦੀਆਂ ਨੇ, ਉਦੋਂ ਉਹਨਾਂ ਦੇ ਮੂਹਰੇ ਸਾਰੇ ਹਥਿਆਰ ਪਏ ਹੁੰਦੇ ਨੇ, ਉਹਨਾਂ ਨੇ ਹੈਂਡ ਗ੍ਰੇਨੇਡ ਤੱਕ ਰੱਖੇ ਹੁੰਦੇ ਮੂਹਰੇ, ਉਹਨਾਂ ਨੂੰ ਉਹ ਪੂਜ ਰਹੇ ਹੁੰਦੇ, ਉਦੋਂ ਤੇ ਉਹਨਾਂ ਦੇ ਖਿਲਾਫ ਕੋਈ ਨਹੀਂ ਬੋਲਦਾ, ਨਾ ਕੰਗਨਾ ਰਣੌਤ ਬੋਲਦੀ ਹੈ ਤੇ ਨਾ ਹੀ ਹੋਰ ਬੀਜੇਪੀ ਦੇ ਜਿਹੜੇ ਬਣੇ ਫਿਰਦੇ ਨੇ ਆਪਣੇ ਆਪ ਨੂੰ ਆਗੂ, ਉਹ ਵੀ ਕੋਈ ਨਹੀਂ ਕੁਸਕਦਾ। ਸਾਨੂੰ ਇਹਨਾਂ ਤੋਂ ਪ੍ਰੋਬਲਮ ਨਹੀਂ ਹੈ ਕਿ ਇਹ ਬੰਦੇ ਆਪਣੇ ਮੁਤਾਬਕ ਕੀ ਕਰਨਾ ਚਾਹੁੰਦੇ ਆ, ਜੋ ਇਹਨਾਂ ਦੇ ਇਹਨਾਂ ਨੂੰ ਅਧਿਕਾਰ ਹੈ ਇਹਨਾਂ ਨੂੰ ਬਖੂਬੀ ਇਹ ਨਿਭਾਉਣ, ਕਰੀ ਜਾਣ ਜੋ ਇਹਨਾਂ ਨੂੰ ਜੱਚਦੀ ਚੀਜ਼। ਗੱਲ ਤੇ ਜਿਹੜਾ ਸਾਡੇ ਤੇ ਉਂਗਲ ਚੁੱਕਦੇ ਉਹਦੀ ਪ੍ਰੋਬਲਮ ਹੈ ਨਾ ਸਾਨੂੰ। ਨਾਲ ਦੇ ਨਾਲ ਇੱਦਾਂ ਦੇ ਹੋਰ ਵੀ ਕਈ ਲੀਡਰ ਜਿਹੜੇ ਸਿੱਖਾਂ ਵਰਗੇ ਨੇ, ਸਿੱਖ ਸਿੱਖਾਂ ਦਾ ਰੂਪ ਜਾਂ ਸਿੱਖਾਂ ਦੀ ਆਇਡੈਂਟੀਟੀ ਵਰਗੇ ਦਿਖਦੇ ਨੇ, ਪੱਗਾਂ ਬੰਨੀਆਂ ਸਿਰਾਂ ਤੇ, ਦਾੜੀਆਂ ਬੰਨੀਆਂ ਨੇ, ਉਹ ਵੀ ਕਿਤੇ ਨਾ ਕਿਤੇ ਜਾ ਕੇ ਆਪਣੀ ਇੱਦਾਂ ਦੀ ਰਾਏ ਦੇਣਗੇ ਜਿਹਦਾ ਕੋਈ ਸਿਰ ਪੈਰ ਨਹੀਂ ਹੁੰਦਾ।
ਇਹਦੇ ਹੁਣ ਇਸ ਇੰਟਰਵਿਊ ਤੋਂ ਬਾਅਦ ਮੈਂ ਆਪਣੇ ਜਿਹੜੇ ਕੁਝ ਸਿੱਖ ਆਗੂ ਨੇ ਜਿਨ੍ਹਾਂ ਦੀ ਮੈਂ ਇੰਟਰਵਿਊ ਸੁਣੀ ਆ, ਜਿਨ੍ਹਾਂ 'ਚ ਹਰਮੀਤ ਸਿੰਘ ਕਾਲਕਾ ਨੇ ਇੱਕ ਇੰਟਰਵਿਊ 'ਚ ਬਿਆਨ ਦਿੱਤਾ। ਅੱਛਾ, ਜਿੱਦਾਂ ਨਾ ਹਰਮੀਤ ਸਿੰਘ ਕਾਲਕਾ ਦੀ ਤੇ ਡਿਊਟੀ ਲੱਗੀ ਹੋਈ ਹੈ ਕਿ ਕਿਤੇ ਨਾ ਕਿਤੇ ਨਾ ਇਹ ਗੱਲ ਹਰ ਜਗ੍ਹਾ ਕਰਨੀ ਕਰਨੀ ਹੈ ਕਿ ਖਾਲਿਸਤਾਨ ਤੇ ਸਿੱਖ ਨਹੀਂ ਮੰਗਦੇ। ਸਿੱਖ
ਉਹਨਾਂ ਨੇ ਨਾਲ ਇਹ ਵੀ ਕਿਹਾ, ਕਹਿੰਦੇ ਕਿ ਸੰਤਾਂ ਨੇ ਵੀ ਖਾਲਿਸਤਾਨ ਥੋੜ੍ਹਾ ਨਾ ਮੰਗਿਆ ਸੀ, ਐਵੇਂ ਉਹਨਾਂ ਨੂੰ ਜੋੜੀ ਹੈ ਨਾਲ।
ਮੈਂ ਇਹੀ ਕਹਿਣਾ ਚਾਹੂੰਗਾ ਕਿ ਹਰਮੀਤ ਸਿੰਘ ਕਾਲਕਾ ਹੋਣਾ ਨੇ ਤੇ ਇਹ ਗੱਲ ਪੱਕੀ ਕਰ ਲਈ ਹੋਈ ਹੈ ਕਿ ਜਿੱਥੇ ਸਿੱਖਾਂ ਦੀ ਗੱਲ ਹੋਣੀ ਉੱਥੇ ਪਹਿਲੇ ਮੈਂ ਜਾ ਕੇ ਇਹ ਕਹਿਣਾ ਹੈਗਾ ਕਿ ਜੀ ਅਸੀਂ ਖਾਲਿਸਤਾਨ ਨਹੀਂ ਮੰਗਦੇ ਹੈਗੇ, ਸਿੱਖ ਕੋਈ ਵੀ ਖਾਲਿਸਤਾਨ ਨਹੀਂ ਮੰਗਦਾ ਹੈਗਾ। ਦੇਖੋ, ਹਰਮੀਤ ਸਿੰਘ ਕਾਲਕਾ ਹੋਣਾ ਨੂੰ ਨਾ ਪਹਿਲੇ ਤਾਂ ਇਸ ਚੀਜ਼ ਦੇ ਉੱਤੇ ਨਾ ਗਿਆਨ ਹੋਣਾ ਚਾਹੀਦਾ ਹੈ ਕਿ ਸਿੱਖ ਸਿੱਖਾਂ ਦੀ ਜਿਹੜੀ ਕੌਮੀ ਮੰਗ ਇਹ ਹੈਗੀ ਹੈ ਕਿ ਨਹੀਂ ਹੈਗੀ। ਜੇ ਉਹਨੂੰ ਇਸ ਚੀਜ਼ ਦਾ ਵਹਿਮ ਹੈਗਾ, ਫਿਰ ਉਹ ਆ ਕੇ ਪੰਜਾਬ 'ਚ ਆ ਕੇ ਸਿੱਖਾਂ ਨਾਲ ਇਸ ਬਾਰੇ ਗੱਲ ਕਰ ਲੇ, ਰਾਇਸ਼ੁਮਾਰੀ ਕਰ ਲੈਣ, ਫਿਰ ਇਸ ਚੀਜ਼ ਦੀ ਸਟੇਟਮੈਂਟ ਦਿੰਦੇ ਰਹਿਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਦੁਨੀਆ ਭਰ ਦੇ ਵਿੱਚ ਸਿੱਖਾਂ ਦੀ ਖਾਲਿਸਤਾਨ ਨੂੰ ਲੈ ਕੇ ਰਾਇਸ਼ੁਮਾਰੀ ਹੋ ਰਹੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਹ ਮੰਨਿਆ ਕਿ ਉਹਨਾਂ ਦਾ ਵੱਖਰਾ ਲਹਿਦਾ ਮੁਲਕ ਹੋਣਾ ਚਾਹੀਦਾ, ਕਿਉਂਕਿ ਸਿੱਖਾਂ ਦਾ ਕੌਮੀ ਤੌਰ ਦੇ ਉੱਤੇ ਦਾਅਵਾ ਹੈ ਇਸ ਚੀਜ਼ ਦਾ। ਅਸੀਂ ਰਾਜ ਕੀਤੇ ਆ ਤੇ ਸਾਡੇ ਰਾਜ ਕਰਨ ਤੋਂ ਬਾਅਦ ਜਦੋਂ ਇਹ ਹਕੂਮਤ, ਨਵੀਂ ਹਕੂਮਤ ਸਾਡੇ ਕੋਲ ਝੂਠੇ ਵਾਅਦਿਆਂ ਦੇ ਬਾਅਦ ਫੇਲ ਹੋ ਗਈ ਤੇ ਅਸੀਂ ਆਪਣੀ ਦੁਬਾਰਾ ਉਸ ਮੰਗ ਦੇ ਉੱਤੇ ਖੜ੍ਹੇ ਹਾਂ। ਮਗਰ ਕਿਉਂਕਿ ਹਰਮੀਤ ਸਿੰਘ ਕਾਲਕਾ ਹੋਣਾ ਨੇ ਬੀਜੇਪੀ ਦੇ ਗਲੇ 'ਚ ਪੱਟੇ ਪਾਏ ਹੋਣ ਕਰਕੇ ਇੱਦਾਂ ਦੀ ਉਹਨਾਂ ਦੀ ਹਰ ਜਗ੍ਹਾ ਬਣ ਜਾਂਦੀ ਮਜਬੂਰੀ ਕਿ ਉਹਨਾਂ ਨੂੰ ਕਹਿਣਾ ਪੈਂਦਾ, ਨਾ ਜੀ ਨਾ, ਅਸੀਂ ਤਾਂ ਉਹ ਸਿੱਖ ਹੈਗੇ ਜੀ, ਅਸੀਂ ਤਾਂ ਇੱਦਾਂ ਨਹੀਂ ਚਾਹੁੰਦੇ, ਅਸੀਂ ਇੱਦਾਂ ਨਹੀਂ ਚਾਹੁੰਦੇ। ਸੰਤ ਜੀ ਕੀ ਚਾਹੁੰਦੇ ਆ ਉਹ ਅਸੀਂ ਦੱਸ ਦਿੰਦੇ ਆ। ਉਹਨਾਂ ਨੂੰ ਹਿਸਟਰੀ ਦੇ ਬਾਰੇ ਤਾਂ ਸਮਝ ਨਹੀਂ ਹੈਗੀ ਕਿਉਂਕਿ ਇੰਨੇ ਪੜ੍ਹੇ ਲਿਖੇ ਮੈਨੂੰ ਲੱਗਦੇ ਨਹੀਂ ਹੈਗੇ। ਸਮਝ ਉਹਨਾਂ ਦੀ ਇੰਨੀ ਕੁ ਹੈਗੀ ਹੈ। ਦੇਖੋ ਜੀ, ਉਹ ਕਹਿੰਦੇ ਜੀ ਕਿ ਤੁਸੀਂ ਸੰਤਾਂ ਦੀ ਸਪੀਚ ਕੱਢ ਲਓ ਤੇ ਉਹਨਾਂ ਨੇ ਕਿਹੜੀ ਸਪੀਚ ਵਿੱਚ ਖਾਲਿਸਤਾਨ ਦੀ ਮੰਗ ਰੱਖੀ ਹੈ। ਮੈਂ ਕਹਿੰਦਾ ਭਾਈ ਸਾਹਿਬ ਜੀ, ਸੋਸ਼ਲ ਮੀਡੀਆ ਦਾ ਯੁੱਗ ਹੈ, YouTube ਦੇ ਉੱਤੇ, Instagram ਦੇ ਉੱਤੇ ਥਾਂ ਥਾਂ ਤੇ ਵੀਡੀਓ ਪਈਆਂ ਹੋਈਆਂ ਨੇ, ਕਦੀ ਟਾਈਮ ਕੱਢ ਕੇ ਵੇਖੋ ਤਾਂ ਸਹੀ, ਤੁਹਾਨੂੰ ਪਤਾ ਤੇ ਲੱਗੇ ਕਿ ਸੰਤ ਜੀ ਚਾਹੁੰਦੇ ਕੀ ਸੀਗੇ। ਸੰਤ ਜੀ ਦੇ ਚਾਹਣ ਨਾ ਚਾਹਣ ਨਾਲ ਵੀ ਗੱਲ ਇੱਥੇ ਇਸ ਤਰੀਕੇ ਨਾਲ ਨਹੀਂ ਆਪਾਂ ਦੇਖਦੇ ਕਿ ਜੇ ਕੋਈ ਚਾਹੁੰਦਾ ਤਾਂ ਇਹ ਚੀਜ਼ ਸੰਭਵ ਹੈ। ਇਹ ਚੀਜ਼ ਸਾਡਾ ਕੌਮੀ ਅਧਿਕਾਰ ਹੈ, ਸਾਡੇ ਕੌਮ ਦੇ ਵਿੱਚ ਇਸ ਚੀਜ਼ ਦੀ ਜਿਹੜੀ ਕਹਿ ਲਓ ਚਿਣਗ ਗੁਰੂ ਮਹਾਰਾਜ ਦੇ ਵੱਲੋਂ ਪਾਈ ਹੋਈ ਹੈ। ਅਸੀਂ ਦੋ ਟਾਈਮ ਅਰਦਾਸ ਦੇ ਵਿੱਚ ਮਹਾਰਾਜ ਕੋਲੋਂ ਇਹੀ ਮੰਗਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹ ਕੋਈ ਇੱਦਾਂ ਸਿਰਫ ਕਹਿਣ ਨੂੰ ਗੱਲਾਂ ਨਹੀਂ ਬਣੀਆਂ, ਇਹਨਾਂ ਗੱਲਾਂ ਦੇ ਵਜੂਦ ਨੇ।
ਤੁਸੀਂ ਤੁਸੀਂ ਜਿਹੜੀ ਵੀਡੀਓ ਦਾ ਜ਼ਿਕਰ ਕਰਦੇ ਪਏ ਹੋ, ਮੈਂ ਉਹਦਾ ਉਹਦਾ ਵੀ ਵਿੱਚ ਰੈਫਰੈਂਸ ਲੈਣਾ ਚਾਹੁੰਦਾ ਆ। ਉਹਦੇ ਵਿੱਚ ਤਾਂ ਠੀਕ ਹੈ, ਸੰਤ ਜਰਨੈਲ ਸਿੰਘ ਬੋਲਦੇ ਪਏ ਨੇ, ਭਿੰਡਰਾਂ ਵਾਲੇ ਸੰਤ ਬੋਲਦੇ ਪਏ ਨੇ, ਕਹਿੰਦੇ ਕਿ ਸਾਨੂੰ ਨਾ ਤਾਂ ਚਾਹੀਦਾ, ਨਾ ਹੀ ਨਾ ਤਾਂ ਅਸੀਂ ਮੰਗਦੇ ਹਾਂ ਤੇ ਨਾ ਹੀ ਅਸੀਂ ਉਹਦਾ ਵਿਰੋਧ ਕਰਦੇ ਹਾਂ। ਉਹ ਕਹਿੰਦੇ ਕਿ ਅਸੀਂ ਕਦੀ ਵੀ ਨਹੀਂ ਚਾਹਾਂਗੇ ਕਿ ਜਿਹੜੇ ਭਾਰਤ ਦੇਸ਼ ਵਾਸਤੇ ਅਸੀਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਜ਼ਾਦ ਕਰਾਇਆ, ਇਹਨੂੰ ਅਸੀਂ ਆਪਣੇ ਹੱਥੀਂ ਤੋੜੀਏ। ਉਹ ਤਾਂ ਇੰਨੀ ਗੱਲ ਕਰਦੇ ਆ, ਫਿਰ ਤੁਸੀਂ ਕਿੱਦਾਂ ਕਹਿੰਦੇ ਹੋ ਕਿ ਖਾਲਿਸਤਾਨ ਮੰਗਦੇ?
ਦੇਖੋ, ਜਿਹੜੀ ਸੰਤ ਜੀ ਦੀ ਤੁਸੀਂ ਇਹ ਲਾਈਨ ਜਿਹੜੀ ਬੋਲੀ ਹੈ ਨਾ, ਬਿਲਕੁਲ ਇਹ ਦਰੁਸਤ ਹੈ। ਇਹ ਥੋੜ੍ਹੇ ਜਿਹੇ ਸ਼ਬਦਾਂ 'ਚ ਫਰਕ ਹੋ ਸਕਦਾ, ਮਗਰ ਮੈਂ ਤੁਹਾਨੂੰ ਉਹਦੀ ਦੱਸ ਦਿੰਦਾ ਲਹਿਜ਼ਾ ਕੀ ਹੈਗਾ। ਸੰਤ ਜੀ ਦੀ ਪੂਰੀ ਲਾਈਨ ਕੰਪਲੀਟ ਸੁਣਿਓ, ਉਹਦੇ 'ਚ ਉਹ ਕਹਿੰਦੇ ਨੇ ਕਿ ਜੇ ਆਪਾਂ ਨਾਲ ਰਹਿਣਾ ਆ ਤੇ ਬਰਾਬਰ ਦੇ ਸ਼ਹਿਰੀ ਬਣ ਕੇ ਰਹਿਣਾ, ਦੋ ਨੰਬਰ ਦੇ ਸ਼ਹਿਰੀ ਬਣ ਕੇ ਨਹੀਂ ਰਹਿਣਾ ਹੈਗਾ। ਜੇ ਐਤਕੀ ਸਿੱਖਾਂ ਨੂੰ ਖਾਲਿਸਤਾਨ ਮਿਲਦਾ ਹੈ ਤਾਂ ਉੱਨੀ ਸੌ ਸੰਤਾਲੀ ਵਾਲੀ ਗਲਤੀ ਨਹੀਂ ਕਰਨੀ, ਆਪਣਾ ਖਾਲਿਸਤਾਨ ਮੁਲਕ ਲੈ ਲੈਣਾ ਆ। ਕਿਉਂਕਿ ਸੰਤ ਜੀ ਨੇ ਉਸ ਵੇਲੇ ਤੱਕ, ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਇਆ, ਉਸ ਵੇਲੇ ਤੱਕ ਲੜਾਈ ਚੱਲ ਰਹੀ ਹੈ। ਉਹ ਲੜਾਈ ਚੱਲ ਰਹੀ ਹੈ ਜਿਹੜੀ ਇੱਕ ਅੰਦੋਲਨ ਦੇ ਰੂਪ 'ਚ ਹੈ, ਇੱਕ ਸੰਘਰਸ਼ ਚੱਲ ਰਿਹਾ। ਪੰਜਾਬੀ ਸੂਬੇ ਮੋਰਚੇ ਤੋਂ ਬਾਅਦ ਵੀ ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਮੋਰਚਾ ਲੱਗਿਆ ਰਿਹਾ, ਇਹ ਮੋਰਚਿਆਂ ਦੇ ਵਿੱਚੋਂ ਦੀ ਨਿਕਲੀ ਹੋਈਆਂ ਸਟੇਟਮੈਂਟਸ ਨੇ। ਮਰ ਜਿਸ ਦਿਨ ਦਰਬਾਰ ਸਾਹਿਬ ਦੇ ਉੱਤੇ ਫੌਜ ਚੜ੍ਹ ਕੇ ਆ ਗਈ, ਉਸ ਦਿਨ ਸੰਤ ਜੀ ਨੇ ਬਿਲਕੁਲ ਕੌਮ ਨੂੰ ਇਹ ਸੰਦੇਸ਼ਾ ਦੇ ਕੇ ਕਲੀਅਰ ਕੀਤਾ ਕਿ ਹੁਣ ਫੌਜ ਜਿਹੜੀ ਹੈ ਦਰਬਾਰ ਸਾਹਿਬ ਤੇ ਜੇ ਚੜ੍ਹ ਕੇ ਆ ਗਈ ਹੈ ਤੇ ਹੁਣ ਖਾਲਿਸਤਾਨ ਦੀ ਨਹੀਂ ਰੱਖੀ ਜਾਊਗੀ। ਜਦੋਂ ਉਹਨਾਂ ਨੇ ਇਸ ਚੀਜ਼ ਦਾ ਐਲਾਨ ਕਰ ਦਿੱਤਾ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ। ਬਾਰਾਂ ਸਾਲ ਪੰਜਾਬ ਦੀ ਧਰਤੀ ਤੇ ਅਸੀਂ ਇਸ ਚੀਜ਼ ਦਾ ਸੰਘਰਸ਼ ਲੜਿਆ ਕਿ ਜਿਹੜੀਆਂ ਇੰਨੀਆਂ ਸ਼ਹਾਦਤਾਂ ਹੋਈਆਂ, ਉਹ ਕੀ ਸਿਰਫ ਇੱਕ ਕਹਿਣ ਯੋਗ ਜਾਂ ਕਿ ਸਿਰਫ ਸਾਡੇ ਗੱਲ ਪਈ ਲੜਾਈ ਕਰਨ ਯੋਗ ਸੀਗੀ? ਉਹ ਸਾਰਾ ਕੁਝ ਜੋ ਹੋਇਆ ਉਹ ਸਾਡੇ ਦੇਸ਼ ਦੀ ਅੱਡਰੀ ਜਿਹੜੀ ਅਸੀਂ ਖਾਲਿਸਤਾਨ ਦੀ ਮੰਗ ਰੱਖਦੇ ਹਾਂ ਉਹਦੇ ਕਰਕੇ ਹੋਇਆ। ਸਾਡੀਆਂ ਇੰਨੀਆਂ ਸ਼ਹਾਦਤਾਂ, ਸਾਡੀਆਂ ਬੇਪੱਤੀਆਂ, ਸਾਡੀਆਂ ਜਾਇਦਾਦਾਂ, ਜੋ ਵੀ ਸਾਡਾ ਗਿਆ, ਸਾਨੂੰ ਉਹਦੇ ਬਦਲੇ ਜੇ ਸਾਡਾ ਕੌਮੀ ਘਰ ਮਿਲ ਜਾਵੇ, ਸਾਨੂੰ ਉਹਦੇ ਕੋਈ ਅਫਸੋਸ ਨਹੀਂ ਉਹਨਾਂ ਚੀਜ਼ਾਂ ਨੂੰ ਲੈ ਕੇ। ਬਸ ਬਾ ਸ਼ਰਤ ਅਸੀਂ ਇਹ ਚਾਹੁੰਦੇ ਹਾਂ ਅਜੇ ਵੀ ਕਿ ਸਾਨੂੰ ਜੇ ਭਾਰਤ ਚਾਹਵੇ ਟੇਬਲ ਤੇ ਬਹਿ ਕੇ ਸਾਡੇ ਨਾਲ ਰਾਇਸ਼ੁਮਾਰੀ ਕਰਕੇ ਸਾਨੂੰ ਬਣਦੇ ਹੱਕ ਦੇ ਦੇਵੇ, ਕਿਉਂਕਿ ਹੁਣ ਦੇਖੋ ਖਾਲਿਸਤਾਨ ਸਾਡਾ ਕੌਮੀ ਘਰ ਹੈ। ਅਸੀਂ ਇਹਦੇ ਲਈ ਚਾਹੁੰਦੇ ਹਾਂ ਕਿ ਜੇ ਬੰਦੇ ਟੇਬਲ ਤੇ ਬਹਿ ਕੇ ਇਸ ਚੀਜ਼ ਦੇ ਲਈ ਨਿਰਣੇ ਕਰਨ ਦੇ ਲਈ ਸਹਿਮਤ ਹੋਣ ਤੇ ਇਸ ਤੋਂ ਵਧੀਆ ਗੱਲ ਕੀ, ਸ਼ਾਂਤੀ ਨਾਲ ਸਾਰਾ ਕੰਮ ਨਿਬੜ ਜਾਂਦਾ, ਮੁੜ ਕੇ ਮਿਲਣ ਵਰਤਨ ਯੋਗ ਵੀ ਰਹਿ ਜਾਂਦੇ ਆ। ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਇਸ ਜੀਓ ਪੋਲਿਟਿਕਸ ਦੇ ਮੁਤਾਬਕ ਦੇਸ਼ ਨੇ ਨਾ, ਉਹਨਾਂ ਦਾ ਇੱਕ ਦੂਜੇ ਦੇਸ਼ਾਂ ਦੇ ਬਿਨਾਂ ਨਹੀਂ ਸਰਦਾ। ਇਹ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ। ਇੰਨੀ ਕੁ ਜ਼ਿਆਦਾ ਕਹਿ ਲਓ ਡਿਵਲਪਮੈਂਟ ਹੋ ਚੁੱਕੀ ਹੈ ਚੀਜ਼ਾਂ ਨੂੰ ਲੈ ਕੇ ਕਿ ਸਾਡਾ ਜਿਹੜਾ ਆਈਡੀਆ ਹੈਗਾ ਉਹਨੂੰ ਅਸੀਂ ਵਿਕਸਿਤ ਕਰਨ ਦੇ ਲਈ ਸਪੇਸ ਮੰਗਦੇ ਹਾਂ। ਉਹ ਸਪੇਸ ਤਦ ਹੀ ਸੰਭਵ ਹੈਗੀ ਜਦੋਂ ਸਾਡੇ ਬਾਕੀ ਮੁਲਕਾਂ ਦੇ ਨਾਲ, ਪੜੋਸੀ ਮੁਲਕਾਂ ਦੇ ਨਾਲ ਚੰਗੀ ਸਾਂਝ ਹੋਵੇ। ਪਰ ਜਦੋਂ ਤੁਸੀਂ ਇਸ ਤਰੀਕੇ ਨਾਲ ਇਹਨਾਂ ਗੱਲਾਂ ਨੂੰ ਨਹੀਂ ਵੇਖਦੇ, ਤੁਸੀਂ ਹਰ ਚੀਜ਼ ਨੂੰ ਕਹਿ ਲਓ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਤੁਸੀਂ ਉਹਨਾਂ ਚੀਜ਼ਾਂ ਨੂੰ ਕੁਚਲਣ ਦੇ ਲਈ ਨਜਾਇਜ਼ ਤਰੀਕੇ ਅਪਣਾਉਂਦੇ ਆ, ਫਿਰ ਕੰਮ ਖਰਾਬ ਹੁੰਦਾ।
ਇੱਕ ਪਾਸੇ ਇਹੀ ਨਾ ਕਿ ਇੱਕ ਪਾਸੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਦੱਸੀਆਂ ਨੇ, ਇੱਕ ਪਾਸੇ ਬਿਆਨ ਨੇ ਸੰਤ ਭਿੰਡਰਾਂ ਵਾਲਿਆਂ ਦੇ ਔਰ ਦੂਜੇ ਪਾਸੇ ਹਰਮੀਤ ਸਿੰਘ ਕਾਲਕਾ ਦਾ ਹੁਣੇ ਬਿਆਨ ਆਉਂਦਾ। ਹਾਲਾਂਕਿ ਜ਼ਰੂਰ ਉਹਨਾਂ ਨੇ ਨਿਖੇਧੀ ਕੀਤੀ ਕੰਗਨਾ ਰਣੌਤ ਦੀ, ਪਰ ਉਹਦੇ ਵਿੱਚ ਗੱਲ ਇਹ ਵੀ ਉਹਨਾਂ ਨੇ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਉਹਨਾਂ ਨੇ ਕਰ ਹੀ ਦਿੱਤੀ ਕਿ ਹਾਂ, ਖਾਲਿਸਤਾਨ ਦੀ ਮੰਗ ਤਾਂ ਕਦੀ ਸੀ ਹੀ ਨਹੀਂ, ਪਰ ਸੰਤ ਭਿੰਡਰਾਂ ਵਾਲੇ ਬਾਰੇ ਜਿਹੜਾ ਉਹਨੇ ਬੋਲਿਆ ਉਹ ਗਲਤ ਬੋਲਿਆ ਆ। ਫਿਰ ਇਹ ਇਹ ਸਟੈਂਡ ਉਹਨਾਂ ਦਾ ਕਿੱਥੋਂ ਆ ਜਾਂਦਾ?
ਦੇਖੋ, ਉਹਨਾਂ ਦੇ ਕੋਈ ਸਟੈਂਡ ਨਹੀਂ ਹੈਗਾ। ਜੇ ਉਹਨਾਂ ਦਾ ਸਟੈਂਡ ਹੋਵੇ ਨਾ ਤਾਂ ਸਭ ਤੋਂ ਪਹਿਲੇ ਉਹ ਕਹਿਣ ਕਿ ਤੁਹਾਡੀ ਬੀਜੇਪੀ ਦੀ ਲੀਡਰ ਸਾਡੇ ਸੰਤਾਂ ਦੇ ਬਾਰੇ, ਸਾਡੀ ਕੌਮ ਦੇ ਬਾਰੇ ਇੰਨੀ ਗਲਤ ਰਾਏ ਰੱਖਦੀ ਹੈ, ਤੇ ਜੇ ਪਾਰਟੀ ਦਾ ਇਦਾਂ ਦਾ ਕੋਈ ਏਜੰਡਾ ਹੈਗਾ ਤੇ ਅਸੀਂ ਇਸ ਪਾਰਟੀ ਤੋਂ ਅਸਤੀਫਾ ਦਿੰਦੇ ਹਾਂ ਜਾਂ ਅਸੀਂ ਇਸ ਪਾਰਟੀ ਦੇ ਨਾਲ ਨਹੀਂ ਤੁਰਨਾ।
ਉਹ ਝੋਲੀ ਚੁੱਕ ਉਹਨਾਂ ਦੇ ਵਿੱਚ ਜਾ ਕੇ ਬੈਠੇ ਆ। ਉਹਨਾਂ ਦਾ ਤਾਂ ਦਾਣਾ ਪਾਣੀ ਦਾਲਾ ਫੁਲਕਾ ਚੱਲਦਾ ਹੀ ਉੱਥੋਂ ਆ। ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ ਇਹਨਾਂ ਬੰਦਿਆਂ ਨੇ, ਇਹਨਾਂ ਦਾ ਕੋਈ ਜ਼ਮੀਰ ਥੋੜ੍ਹੀ ਹੁੰਦੀ ਹੈ। ਇਹ ਕੱਲ੍ਹ ਨੂੰ ਕਿਸੇ ਪਾਰਟੀ 'ਚ ਹੁੰਦੇ, ਕੱਲ੍ਹ ਨੂੰ ਕਿਸੇ ਪਾਰਟੀ 'ਚ ਹੁੰਦੇ ਆ। ਹੁਣ ਪਰਮਜੀਤ ਸਿੰਘ ਸਰਨਾ ਹੁਣ ਕਿਹੜੀ ਪਾਰਟੀ 'ਚ ਹੈ? ਅਕਾਲੀ ਦਲ 'ਚ ਹੀ ਹੈ ਨਾ। ਦੇਖੋ, ਮੈਂ ਪਹਿਲੇ ਵੀ ਕਹਿਣਾ ਕਿ ਜਿਹੜੇ ਧਾਰਮਿਕ ਆਗੂ ਹੁੰਦੇ ਆ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੀ ਸੋਚ ਨਿਰੋਲ ਧਾਰਮਿਕ ਹੋਣੀ ਚਾਹੀਦੀ ਆ। ਹੁਣ ਬਣੇ ਤਾਂ ਹੋਏ ਧਾਰਮਿਕ ਆਗੂ, ਇਹਨਾਂ ਨੇ ਆਪਣੀਆਂ ਹੁਣ ਉੱਥੇ ਜਿਹੜੀਆਂ ਨਾ ਧਾਰਮਿਕ ਰਿਸਪੌਂਸਿਬਿਲਟੀਆਂ ਪੂਰੀਆਂ ਕੀਤੀਆਂ, ਨਾ ਹੀ ਇਹ ਜਾਇਜ਼ ਤੌਰ 'ਤੇ ਸਾਨੂੰ ਧਾਰਮਿਕ ਲੱਗਦੇ। ਦਾੜ੍ਹੀਆਂ ਇਹਨਾਂ ਨੇ ਬੰਨੀਆਂ ਹੁੰਦੀਆਂ, ਇਹਨਾਂ ਨੂੰ ਸਮਝ ਹੈ ਨਹੀਂ ਕਿ ਇਹ ਕਿਹੜੀ ਕੌਮ ਤੋਂ ਵਾਸਤਾ ਰੱਖਦੇ ਆ, ਕੀ ਇਹ ਲੋਕ ਨੇ, ਕੀ ਨਹੀਂ ਹੈਗੇ ਆ। ਤੇ ਬੈਠੇ ਵੀ ਪ੍ਰਧਾਨ ਦੀ ਕੁਰਸੀ 'ਤੇ ਆ। ਘੱਟੋ ਘੱਟ ਤੁਸੀਂ ਦੇਖੋ ਰਸੀ, ਤੁਹਾਨੂੰ ਮਹਾਰਾਜ ਨੇ ਜੇ ਕੋਈ ਏਡਾ ਵੱਡਾ ਅਹੁਦਾ ਦੇ ਹੀ ਦਿੱਤਾ ਤੇ ਹੁਣ ਹੀ ਤੁਸੀਂ ਦਾੜ੍ਹੀਆਂ ਖੋਲ੍ਹੋ ਆਪਣੀਆਂ। ਮਗਰ ਇਹਨਾਂ ਲੋਕਾਂ ਨੂੰ ਕੋਈ ਸ਼ਰਮ ਨਹੀਂ, ਕੋਈ ਲਿਹਾਜ਼ ਨਹੀਂ, ਇਹਨਾਂ ਨੂੰ ਧਰਮ ਦਾ ਕੋਈ ਇਹਨਾਂ ਨੂੰ ਲੈਣਾ ਦੇਣਾ ਨਹੀਂ। ਇਹ ਸਿਰਫ ਆਪਣੀਆਂ ਰੋਟੀਆਂ ਸੇਕਦੇ ਨੇ। ਜਿਹੜਾ ਪਹਿਲੇ ਕੰਮ ਸਰਨੇ ਨੇ ਕੀਤਾ, ਹੁਣ ਆ ਕੇ ਪਹਿਲੇ ਫਿਰ ਇਸ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਰਿਹਾ, ਹੁਣ ਆ ਕੇ ਇਹ ਬਹਿ ਗਿਆ। ਇਹਨਾਂ ਲੋਕਾਂ ਦਾ ਤਾਂ ਜੀ ਕਹਿ ਲਓ ਇੱਕ ਤਰ੍ਹਾਂ ਦਾ ਜੌਬ ਆ, ਇਹ ਤਾਂ ਉਹਨੂੰ ਜੌਬ ਨੂੰ ਇੰਜੋਏ ਕਰ ਰਹੇ ਆ। ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਕੰਗਨਾ ਰਣੌਤ ਕੀ ਕਰਦੀ ਕੀ ਨਹੀਂ ਕਰਦੀ। ਇਹਨਾਂ ਨੂੰ ਉੱਤੋਂ ਦਬਕਾ ਪਿਆ, ਇਹਨਾਂ ਨੇ ਕੰਗਨਾ ਰਣੌਤ ਦੇ ਹੱਕ 'ਚ ਬਿਆਨ ਦੇ ਦੇਣਾ, ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਸੋ ਕਹਿਣ ਦਾ ਭਾਵ ਮੇਰਾ ਇਹੀ ਹੈ ਕਿ ਸੰਤ ਜੀ ਨੂੰ ਤੁਸੀਂ ਉਹਨਾਂ ਦਾ ਕਿਰਦਾਰ ਕੁਸ਼ੀ ਕਰਨਾ ਜੇ ਛੱਡੋਗੇ ਨਹੀਂ ਨਾ, ਫਿਰ ਗੱਲਾਂ ਜਿਹੜੀਆਂ ਨੇ ਉਹ ਪੰਜਾਬ ਦੇ ਇਕੱਲੇ ਸੀਮਿਤ ਨਹੀਂ ਰਹਿਣੀਆਂ। ਫਿਰ ਜਿੱਥੇ ਜਿੱਥੇ ਇਸ ਚੀਜ਼ ਦੀ ਚਰਚਾ ਹੋਊਗੀ, ਉੱਥੇ ਉੱਥੇ ਉਸ ਚੀਜ਼ ਦਾ ਪੂਰਾ ਵਿਰੋਧ ਵੀ ਹੋਊਗਾ ਤੇ ਉਹਦਾ ਕਿਤੇ ਨਾ ਕਿਤੇ ਖਾਮਿਆਜਾ ਭੁਗਤਣਾ ਪੈ ਸਕਦਾ। ਕਿਉਂਕਿ ਦੇਖੋ ਹੋ ਕੀ ਰਿਹਾ, ਜਦੋਂ ਤੁਸੀਂ ਕੋਈ ਗੱਲ ਨੂੰ ਲਗਾਤਾਰ ਕਿਸੇ ਚੀਜ਼ ਨੂੰ ਕੁਰੇਦੋਗੇ, ਕਿਸੇ ਚੀਜ਼ ਦੇ ਉੱਤੇ ਤੁਸੀਂ ਬਾਰ-ਬਾਰ ਕੋਈ ਸੱਟ ਮਾਰੋਗੇ, ਫਿਰ ਮਹਾਰਾਜ ਨੇ ਤਾਂ ਗਾਂ ਨੂੰ ਵੀ ਦੋ ਸਿੰਗ ਦਿੱਤੇ ਆ, ਫਿਰ ਲਾਜ਼ਮੀ ਹੋ ਜਾਂਦਾ ਉਹਦਾ ਉਸ ਚੀਜ਼ ਦੇ ਉੱਤੇ ਕੋਈ ਨਾ ਕੋਈ ਹੱਲ ਕਰਨਾ ਜਾਂ ਉਹਦੇ ਉਹਦਾ ਬਦਲੇ ਦੇ ਵਿੱਚ ਪ੍ਰਤੀਕਿਰਿਆ ਕਰਨਾ, ਉਹਦੀ ਹੱਲ ਕਰਨੀ ਪੈਂਦੀ ਚੀਜ਼ ਉਹ। ਮਗਰ ਇਹ ਚੀਜ਼ਾਂ ਸਾਡੇ ਨਾਲ ਹੀ ਕਿਉਂ ਬਾਰ-ਬਾਰ ਹੋ ਰਹੀਆਂ ਨੇ? ਅਸੀਂ ਬਾਰ-ਬਾਰ ਕਿਉਂ ਇਹਨਾਂ ਚੀਜ਼ਾਂ ਦੇ ਉੱਤੇ ਸਪਸ਼ਟੀਕਰਨ ਦੇ ਰਹੇ ਹਾਂ? ਜਿਨ੍ਹਾਂ ਦਾ ਕੰਮ ਹੈ ਉਹ ਕਰੀ ਜਾਣ, ਜਿਹੜੀਆਂ ਫਿਲਮਾਂ 'ਚ ਉਹ ਚਾਹੁੰਦੇ ਆ ਉਹਦੇ 'ਚ ਸੱਚਾਈ ਦਿਖਾ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੀਆਂ ਫਿਲਮਾਂ ਦੇ ਵਿੱਚ ਸਾਡੇ ਹੀ ਸੰਤਾਂ ਨੂੰ ਜਾਂ ਸਾਡੇ ਧਾਰਮਿਕ ਆਗੂਆਂ ਨੂੰ ਤੁਸੀਂ ਮਾੜਾ ਦਿਖਾਓ, ਉਹਨਾਂ ਦੇ ਬਾਰੇ ਝੂਠ ਪ੍ਰਚਾਰੋ, ਉਹ ਤਾਂ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਤੇ ਨਾ ਹੀ ਇੱਦਾਂ ਦੇ ਕਾਲਕਾ ਵਰਗੇ ਬੰਦਿਆਂ ਨੂੰ ਅਸੀਂ ਬਰਦਾਸ਼ਤ ਕਰਾਂਗੇ ਕਿ ਉਹ ਸਾਡੀ ਕੌਮ ਨੂੰ ਰੀਪ੍ਰਜੈਂਟ ਕਰਨ, ਉਹ ਦੱਸਣ ਕਿ ਕੌਮ ਕੀ ਚਾਹੁੰਦੀ ਹੈ ਕੀ ਨਹੀਂ ਚਾਹੁੰਦੀ। ਜੇ ਉਹਨਾਂ ਨੂੰ ਇੰਨੀ ਸਮੱਸਿਆ ਹੈਗੀ ਹੈ ਨਾ, ਉਹ ਸਾਨੂੰ ਬਦਾਵਾ ਪਾੜ ਕੇ ਦੇ ਦੇਣ ਕਿ ਭਰਾਵਾ ਮੈਂ ਤਾਂ ਹਿੰਦੁਸਤਾਨ ਦੇ ਨਾਲ ਹੀ ਰਹਿਣਾ ਹੈਗਾ, ਤੇ ਤੁਹਾਨੂੰ ਜਿਹਨਾਂ ਨੂੰ ਖਾਲਿਸਤਾਨ ਚਾਹੀਦਾ ਉਹ ਤੁਸੀਂ ਆਪਣੀ ਜਿਹੜੀ ਲਹਿਦਾ ਹੈਗੀ ਆ ਉਹ ਆਪਣੇ ਹਿਸਾਬ ਨਾਲ ਸਿਸਟਮ ਦੀ ਤਿਆਰੀ ਕਰ ਲਓ, ਤੇ ਆਪਾਂ ਤੁਹਾਡੇ ਵਿੱਚ ਨਹੀਂ ਸ਼ਾਮਲ ਹੋਣਾ। ਅਸੀਂ ਕੋਈ ਗੱਲ ਨਹੀਂ, ਸਾਨੂੰ ਕੋਈ ਉਹਦੇ ਆਉਣ ਨਾ ਆਉਣ ਨਾਲ ਕੋਈ ਫਰਕ ਤੇ ਪੈਂਦਾ ਨਹੀਂ, ਇੱਦਾਂ ਦੀਆਂ ਗਿਣਤੀਆਂ ਮਿਣਤੀਆਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਸਿਧਾਂਤਕ ਬੰਦੇ ਹਾਂ, ਸਾਡੀ ਸਿਧਾਂਤਕ ਸੋਚ ਹੋਣੀ ਚਾਹੀਦੀ ਹੈ। ਅਸੀਂ ਉਹਨਾਂ ਬੰਦਿਆਂ ਦੇ ਮੁਤਾਬਕ ਸਾਰੀਆਂ ਚੀਜ਼ਾਂ ਦੀ ਰਾਏ ਲੈਂਦੇ ਹਾਂ ਜਾਂ ਗੱਲਬਾਤ ਰੱਖਦੇ ਹਾਂ ਜਿਹੜੀ ਚੀਜ਼ਾਂ ਗਰਾਊਂਡ ਦੇ ਉੱਤੇ ਸੱਚਾਈ ਦੇ ਆਧਾਰ 'ਤੇ ਨੇ, ਐਵੇਂ ਨਹੀਂ ਜੋ ਮਰਜ਼ੀ ਮੂੰਹ 'ਚ ਆਇਆ ਬੋਲ ਦਿੱਤਾ।
ਅੱਛਾ ਭਾਜੀ, ਅੰਤ ਵਿੱਚ ਆ ਕੇ ਮੈਂ ਤੁਹਾਡੇ ਤੋਂ ਆਹ ਪੁੱਛਣਾ ਚਾਹੁੰਦਾ ਕਿ ਹੁਣ ਜਿਹੜਾ ਬਿਆਨ ਸਾਹਮਣੇ ਆਏ ਨੇ ਉਹਨਾਂ ਨੂੰ ਲੈ ਕੇ ਕੋਈ ਕਾਨੂੰਨੀ ਪੱਧਰ ਦੇ ਉੱਤੇ ਵੀ ਤੁਸੀਂ ਐਕਸ਼ਨ ਕਰਨਾ ਸੋਚ ਰਹੇ ਹੋ, ਕੋਈ ਸਲਾਹ ਇੱਦਾਂ ਦੀ ਕਾਨੂੰਨੀ ਪੱਧਰ ਦੇ ਉੱਤੇ ਲੈਣੀ ਸੋਚ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਹਾਂਜੀ, ਅਸੀਂ ਅਸੀਂ ਇਸ ਪੱਧਰ 'ਤੇ ਨਾ ਕਾਨੂੰਨੀ ਲੀਗਲ ਐਡਵਾਈਜ਼ ਲਈ ਹੈਗੀ ਆ।
ਉਹਨਾਂ ਨੇ ਕਿਹਾ ਕਿ ਇਹਦੇ ਬਾਬਤ ਅਸੀਂ ਜਿਹੜੀ ਹੈ ਪੁਲਿਸ ਨੂੰ ਕੰਪਲੇਂਟ ਦੇ ਸਕਦੇ ਹਾਂ, ਇਹ 'ਤੇ ਬਣਦੀ ਐਫ ਆਈ ਆਰ ਹੋ ਸਕਦੀ ਹੈ। ਤੇ ਮੈਂ ਵੀ ਚਾਹਾਂਗਾ ਕਿ ਨਾ ਸਿਰਫ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਹੈ ਇਸ ਬਾਬਤ ਕੋਈ ਨਾ ਕੋਈ ਸਟ੍ਰਿਕਟ ਐਕਸ਼ਨ ਲਵੇ, ਕਿਉਂਕਿ ਉਹਨਾਂ ਕੋਲ ਅਧਿਕਾਰ ਨੇ, ਉਹ ਸਾਡੀ ਇੱਕ ਧਾਰਮਿਕ ਜਥੇਬੰਦੀ ਹੈ ਤੇ ਉਹਨਾਂ ਦੇ ਕੀਤੇ ਹੋਏ ਐਕਸ਼ਨ ਨੂੰ ਫੌਰੀ ਤੌਰ ਦੇ ਉੱਤੇ ਲਾਗੂ ਕਰਨਾ ਆਸਾਨ ਹੋ ਜਾਂਦਾ। ਤੇ ਅਸੀਂ ਚਾਹਾਂਗੇ ਕਿ ਉਹ ਵੀ ਇਸ ਚੀਜ਼ ਦੇ ਉੱਤੇ ਕੋਈ ਐਕਸ਼ਨ ਲੈਣ। ਬਾਕੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਜਿਹੜੀਆਂ ਸਟੇਟਮੈਂਟਾਂ ਨੇ, ਇਹ ਦੇਣੀਆਂ ਬੰਦ ਕਰਨ ਦੀ ਸਟੇਟ ਦੀ ਵੀ ਜ਼ਿੰਮੇਵਾਰੀ ਹੈ ਤੇ ਸੈਂਟਰ ਦੀ ਵੀ ਜ਼ਿੰਮੇਵਾਰੀ ਹੈ। ਜੇ ਕੰਗਨਾ ਰਣੌਤ ਨੂੰ ਉਹ ਨਹੀਂ ਰੋਕਦੇ, ਫਿਰ ਇਹ ਸਿੱਟੇ ਇਹਦੇ ਗਲਤ ਨਿਕਲਣਗੇ।
ਬਿਲਕੁਲ, ਇਹ ਹਾਲਾਤ ਜਿਹੜੇ ਨੇ ਫਿਲਹਾਲ ਤੁਹਾਡੇ ਸਾਹਮਣੇ ਪ੍ਰਤੱਖ ਨੇ ਔਰ ਜੋ ਬਿਆਨ ਹੁਣ ਜੋ ਜਵਾਬ ਕੰਗਨਾ ਰਣੌਤ ਨੂੰ ਦਿੱਤਾ ਗਿਆ ਜਥੇਬੰਦੀਆਂ ਵੱਲੋਂ ਵੀ ਜਾਂ ਗੱਲ ਕਰੀਏ ਭਾਈ ਜਿੰਦਾ ਵੱਲੋਂ ਵੀ, ਉਹ ਵੀ ਤੁਹਾਡੇ ਸਾਹਮਣੇ ਰੱਖਿਆ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਮਾਮਲੇ ਨੂੰ ਲੈ ਕੇ, ਖਾਸ ਕਰਕੇ ਕਾਨੂੰਨੀ ਪੱਧਰ ਦੇ ਉੱਤੇ ਔਰ ਗੈਰ ਕਾਨੂੰਨੀ ਪੱਧਰ ਦੇ ਉੱਤੇ ਵੀ, ਉਹ ਦੋਵੇਂ ਚੀਜ਼ਾਂ ਵਿਚਾਰਨੀਆਂ ਬਹੁਤ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।